ਅੱਜ ਅਸੀਂ ਗੱਲ ਕਰਾਂਗੇ ਇੱਕ ਅਜਿਹੀ ਚੀਜ਼ ਦੀ ਜੋ ਤੁਸੀਂ ਹਰ ਟ੍ਰੇਨ ਯਾਤਰਾ ਦੌਰਾਨ ਦੇਖਦੇ ਤਾਂ ਜ਼ਰੂਰ ਹੋਵੋਗੇ, ਪਰ ਉਸ ਦਾ ਰਾਜ਼ ਬਹੁਤ ਘੱਟ ਲੋਕ ਜਾਣਦੇ ਹੋਣਗੇ। ਅਕਸਰ ਟਰੈਕਸ ਦੇ ਨੇੜੇ ਖੜੇ ਹੋ ਕੇ ਜਾਂ ਪਲੇਟਫਾਰਮ ਤੋਂ ਟ੍ਰੇਨ ਨੂੰ ਨਿਕਲਦਾ ਹੋਇਆ ਵੇਖਦੇ ਸਮੇਂ ਸਾਡੀਆਂ ਨਜ਼ਰਾਂ ਆਖਰੀ ਡੱਬੇ ਉੱਤੇ ਬਣੇ ਵੱਡੇ X ਨਿਸ਼ਾਨ ਦੇ ਉੱਪਰ ਜ਼ਰੂਰ ਟਿਕਦੀਆਂ ਨੇ। ਪਰ ਸਵਾਲ ਖੜਾ ਹੁੰਦਾ ਹੈ ਕਿ ਇਹ X ਦਾ ਮਤਲਬ ਕੀ ਹੁੰਦਾ ਹੈ ਤੇ ਇਹ ਕੀ ਦੱਸਦਾ ਹੈ? ਅਸਲ ਦੇ ਵਿੱਚ ਇਹ ਨਿਸ਼ਾਨ ਭਾਰਤੀ ਰੇਲਵੇ ਦੀ ਸੁਰੱਖਿਆ ਪ੍ਰਣਾਲੀ ਦਾ ਇੱਕ ਬਹੁਤ ਹੀ ਮਹੱਤਵਪੂਰਨ ਹਿੱਸਾ ਹੈ। X ਇਹ ਪ੍ਰਮਾਣ ਕਰਦਾ ਹੈ ਕਿ ਟ੍ਰੇਨ ਦਾ ਆਖਰੀ ਡੱਬਾ ਸਹੀ ਹਾਲਤ ਵਿੱਚ ਜੁੜਿਆ ਹੋਇਆ ਅਤੇ ਟਰੈਕ ਉੱਤੇ ਸੁਰੱਖਿਅਤ ਤਰੀਕੇ ਨਾਲ ਕ੍ਰਾਸ ਕਰ ਗਿਆ। ਜਦੋਂ ਟ੍ਰੇਨ ਸਟੇਸ਼ਨ ਤੋਂ ਲੰਘਦੀ ਹੈ ਤਾਂ ਰੇਲਵੇ ਕਰਮਚਾਰੀ ਇਸ ਨਿਸ਼ਾਨ ਨੂੰ ਦੇਖ ਕੇ ਇਹ ਯਕੀਨੀ ਬਣਾਉਂਦੇ ਨੇ ਕਿ ਗੱਡੀ ਦਾ ਕੋਈ ਬੋਗੀ ਰਾਹ ਦੇ ਵਿੱਚ ਡਿੱਗ ਤਾਂ ਨਹੀਂ ਗਈ, ਟੁੱਟ ਕੇ ਪਿੱਛੇ ਤਾਂ ਨਹੀਂ ਰਹਿ ਗਈ ਅਤੇ ਟ੍ਰੇਨ ਪੂਰੇ ਯੂਨਿਟ ਸਮੇਤ ਅੱਗੇ ਵਧ ਰਹੀ ਹੈ ਜਾਂ ਨਹੀਂ। ਸਰਦੀਆਂ ਦੀ ਧੁੰਦ, ਰਾਤ ਦੇ ਹਨੇਰੇ ਜਾਂ ਮੀਂਹ ਦੇ ਸਮੇਂ ਜਦੋਂ ਰੌਸ਼ਨੀ ਬਹੁਤ ਘਟ ਜਾਂਦੀ ਹੈ, ਇਹ ਨਿਸ਼ਾਨ ਹੋਰ ਵੀ ਮਹੱਤਵਪੂਰਨ ਹੋ ਜਾਂਦਾ ਹੈ, ਕਿਉਂਕਿ X ਚਮਕੀਲੇ ਰੰਗਾਂ ਅਤੇ ਰੌਸ਼ਨੀ ਵਾਲੀ ਪਲੇਟ ਨਾਲ ਤਿਆਰ ਹੁੰਦਾ ਹੈ ਤਾਂ ਜੋ ਦੂਰੋਂ ਵੀ ਰੇਲਵੇ ਸਟਾਫ ਨੂੰ ਇਹ ਪੂਰਾ ਸਾਫ਼ ਦਿਖਾਈ ਦੇਵੇ। ਜੇ ਕਿਸੇ ਕਾਰਨ ਇਹ ਨਿਸ਼ਾਨ ਆਖਰੀ ਡੱਬੇ ਉੱਤੇ ਨਜ਼ਰ ਨਾ ਆਵੇ ਤਾਂ ਤੁਰੰਤ ਅਲਾਰਮ ਜਾਰੀ ਕਰ ਦਿੱਤਾ ਜਾਂਦਾ ਹੈ, ਕਿਉਂਕਿ ਇਹ ਸੁਰੱਖਿਆ ਲਈ ਵੱਡਾ ਸੰਕੇਤ ਹੁੰਦਾ ਹੈ ਕਿ ਟ੍ਰੇਨ ਵਿੱਚ ਕੋਈ ਗੜਬੜ ਹੋ ਸਕਦੀ ਹੈ। ਇਸ ਸਧਾਰਨ ਪਰ ਬੇਹੱਦ ਪ੍ਰਭਾਵਸ਼ਾਲੀ ਤਰੀਕੇ ਨੇ ਰੇਲਵੇ ਯਾਤਰਾ ਨੂੰ ਹੋਰ ਵੀ ਸੁਰੱਖਿਅਤ ਬਣਾਇਆ ਹੈ। ਅਗਲੀ ਵਾਰ ਜਦੋਂ ਤੁਸੀਂ ਯਾਤਰਾ ਕਰੋ ਅਤੇ ਟ੍ਰੇਨ ਦੇ ਆਖਰੀ ਡੱਬੇ ਉੱਤੇ ਉਹ ਵੱਡਾ X ਦਾ ਨਿਸ਼ਾਨ ਦੇਖੋ ਤਾਂ ਸਮਝ ਲਓ ਇਹ ਤੁਹਾਡੇ ਅਤੇ ਟ੍ਰੇਨ ਦੋਵਾਂ ਦੀ ਸੁਰੱਖਿਆ ਦਾ ਇੱਕ ਸੰਦੇਸ਼ ਹੈ। ਅੱਜ ਅਸੀਂ ਗੱਲ ਕਰਾਂਗੇ ਇੱਕ ਅਜਿਹੀ ਚੀਜ਼ ਦੀ ਜੋ ਤੁਸੀਂ ਹਰ ਟ੍ਰੇਨ ਯਾਤਰਾ ਦੌਰਾਨ ਦੇਖਦੇ ਤਾਂ ਜ਼ਰੂਰ ਹੋਵੋਗੇ, ਪਰ ਉਸ ਦਾ ਰਾਜ਼ ਬਹੁਤ ਘੱਟ ਲੋਕ ਜਾਣਦੇ ਹੋਣਗੇ। ਅਕਸਰ ਟਰੈਕਸ ਦੇ ਨੇੜੇ ਖੜੇ ਹੋ ਕੇ ਜਾਂ ਪਲੇਟਫਾਰਮ ਤੋਂ ਟ੍ਰੇਨ ਨੂੰ ਨਿਕਲਦਾ ਹੋਇਆ ਵੇਖਦੇ ਸਮੇਂ ਸਾਡੀਆਂ ਨਜ਼ਰਾਂ ਆਖਰੀ ਡੱਬੇ ਉੱਤੇ ਬਣੇ ਵੱਡੇ X ਨਿਸ਼ਾਨ ਦੇ ਉੱਪਰ ਜ਼ਰੂਰ ਟਿਕਦੀਆਂ ਨੇ। ਪਰ ਸਵਾਲ ਖੜਾ ਹੁੰਦਾ ਹੈ ਕਿ ਇਹ X ਦਾ ਮਤਲਬ ਕੀ ਹੁੰਦਾ ਹੈ ਤੇ ਇਹ ਕੀ ਦੱਸਦਾ ਹੈ? ਅਸਲ ਦੇ ਵਿੱਚ ਇਹ ਨਿਸ਼ਾਨ ਭਾਰਤੀ ਰੇਲਵੇ ਦੀ ਸੁਰੱਖਿਆ ਪ੍ਰਣਾਲੀ ਦਾ ਇੱਕ ਬਹੁਤ ਹੀ ਮਹੱਤਵਪੂਰਨ ਹਿੱਸਾ ਹੈ। X ਇਹ ਪ੍ਰਮਾਣ ਕਰਦਾ ਹੈ ਕਿ ਟ੍ਰੇਨ ਦਾ ਆਖਰੀ ਡੱਬਾ ਸਹੀ ਹਾਲਤ ਵਿੱਚ ਜੁੜਿਆ ਹੋਇਆ ਅਤੇ ਟਰੈਕ ਉੱਤੇ ਸੁਰੱਖਿਅਤ ਤਰੀਕੇ ਨਾਲ ਕ੍ਰਾਸ ਕਰ ਗਿਆ। ਜਦੋਂ ਟ੍ਰੇਨ ਸਟੇਸ਼ਨ ਤੋਂ ਲੰਘਦੀ ਹੈ ਤਾਂ ਰੇਲਵੇ ਕਰਮਚਾਰੀ ਇਸ ਨਿਸ਼ਾਨ ਨੂੰ ਦੇਖ ਕੇ ਇਹ ਯਕੀਨੀ ਬਣਾਉਂਦੇ ਨੇ ਕਿ ਗੱਡੀ ਦਾ ਕੋਈ ਬੋਗੀ ਰਾਹ ਦੇ ਵਿੱਚ ਡਿੱਗ ਤਾਂ ਨਹੀਂ ਗਈ, ਟੁੱਟ ਕੇ ਪਿੱਛੇ ਤਾਂ ਨਹੀਂ ਰਹਿ ਗਈ ਅਤੇ ਟ੍ਰੇਨ ਪੂਰੇ ਯੂਨਿਟ ਸਮੇਤ ਅੱਗੇ ਵਧ ਰਹੀ ਹੈ ਜਾਂ ਨਹੀਂ। ਸਰਦੀਆਂ ਦੀ ਧੁੰਦ, ਰਾਤ ਦੇ ਹਨੇਰੇ ਜਾਂ ਮੀਂਹ ਦੇ ਸਮੇਂ ਜਦੋਂ ਰੌਸ਼ਨੀ ਬਹੁਤ ਘਟ ਜਾਂਦੀ ਹੈ, ਇਹ ਨਿਸ਼ਾਨ ਹੋਰ ਵੀ ਮਹੱਤਵਪੂਰਨ ਹੋ ਜਾਂਦਾ ਹੈ, ਕਿਉਂਕਿ X ਚਮਕੀਲੇ ਰੰਗਾਂ ਅਤੇ ਰੌਸ਼ਨੀ ਵਾਲੀ ਪਲੇਟ ਨਾਲ ਤਿਆਰ ਹੁੰਦਾ ਹੈ ਤਾਂ ਜੋ ਦੂਰੋਂ ਵੀ ਰੇਲਵੇ ਸਟਾਫ ਨੂੰ ਇਹ ਪੂਰਾ ਸਾਫ਼ ਦਿਖਾਈ ਦੇਵੇ।
ਜੇ ਕਿਸੇ ਕਾਰਨ ਇਹ ਨਿਸ਼ਾਨ ਆਖਰੀ ਡੱਬੇ ਉੱਤੇ ਨਜ਼ਰ ਨਾ ਆਵੇ ਤਾਂ ਤੁਰੰਤ ਅਲਾਰਮ ਜਾਰੀ ਕਰ ਦਿੱਤਾ ਜਾਂਦਾ ਹੈ, ਕਿਉਂਕਿ ਇਹ ਸੁਰੱਖਿਆ ਲਈ ਵੱਡਾ ਸੰਕੇਤ ਹੁੰਦਾ ਹੈ ਕਿ ਟ੍ਰੇਨ ਵਿੱਚ ਕੋਈ ਗੜਬੜ ਹੋ ਸਕਦੀ ਹੈ। ਇਸ ਸਧਾਰਨ ਪਰ ਬੇਹੱਦ ਪ੍ਰਭਾਵਸ਼ਾਲੀ ਤਰੀਕੇ ਨੇ ਰੇਲਵੇ ਯਾਤਰਾ ਨੂੰ ਹੋਰ ਵੀ ਸੁਰੱਖਿਅਤ ਬਣਾਇਆ ਹੈ। ਅਗਲੀ ਵਾਰ ਜਦੋਂ ਤੁਸੀਂ ਯਾਤਰਾ ਕਰੋ ਅਤੇ ਟ੍ਰੇਨ ਦੇ ਆਖਰੀ ਡੱਬੇ ਉੱਤੇ ਉਹ ਵੱਡਾ X ਦਾ ਨਿਸ਼ਾਨ ਦੇਖੋ, ਤਾਂ ਸਮਝ ਲਓ ਇਹ ਤੁਹਾਡੇ ਅਤੇ ਟ੍ਰੇਨ ਦੋਵਾਂ ਦੀ ਸੁਰੱਖਿਆ ਦਾ ਇੱਕ ਸੰਦੇਸ਼ ਹੈ।